ਸਤਿਗੁਰ ਦੇ ਬੋਲ ਨਾ ਹੁੰਦੇ ਤੇ ਮੈਂ ਸ਼ਬਦ ਕਹਿ ਨਹੀਂ ਸਕਦਾ ਸੀ। ਪਾਤਸ਼ਾਹ ਕਹਿੰਦੇ, ਨਾਨਕ ਬੋਲਣ ਝਾਖਣਾ, ਦੁੱਖ ਛੱਡ ਮੰਗੇ ਸੁਖ, ਸੁਖ ਦੁੱਖ ਦੋਵੇਂ ਕਪਰੇ ਪਹਿਰੇ ਜਾਏ ਮਨੁੱਖ। ਇਹ ਤੇ ਦੋ ਕੱਪੜੇ ਨੇ, ਕਦੀ ਦੁੱਖ ਦਾ ਕੱਪੜਾ ਮੈਲਾ ਹੋ ਜਾਂਦਾ, ਕਦੀ ਸੁੱਖ ਦਾ। ਮਨੁੱਖ ਬਦਲਦਾ ਰਹਿੰਦਾ ਹੈ, ਬਦਲਦਾ ਰਹਿੰਦਾ ਹੈ। ਖੈਰ, ਇੱਕੋ ਹੀ ਪੰਕਤੀ ਤੇ ਮੈਂ ਰੁਕਾਂਗਾ, ਕਿਉਂਕਿ ਅੱਜ ਹੀ ਹਾਜ਼ਰੀ ਹੈ ਤੇ ਕੱਲ੍ਹ ਸਵੇਰੇ ਦੀ ਹਾਜ਼ਰੀ। ਲੱਛਣ 6 ਨੇ, 3 ਤੱਕ ਆਪਾਂ ਪਹੁੰਚੇ ਸੀ। ਦੂਸਰਾ ਲੱਛਣ, ਦੁੱਖ ਸੁੱਖ ਏਕ ਸਮਾਨ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਇਹ ਦੂਜਾ ਲੱਛਣ ਹੈ ਉਹਦਾ। ਉਹ ਦੁੱਖ ਕਰਕੇ ਦੁਖੀ ਨਹੀਂ ਹੋਵੇਗਾ, ਸੁੱਖ ਕਰਕੇ ਇਤਨਾ ਸੁਖਿਆਰਾ ਨਹੀਂ ਹੋਵੇਗਾ ਕਿ ਆਲਸੀ ਹੋ ਜਾਏ, ਦੁੱਖ ਕਰਕੇ ਇਤਨਾ ਬੇਚੈਨ ਨਹੀਂ ਹੋਵੇਗਾ ਕਿ ਉਹ ਪ੍ਰਭੂ ਨੂੰ ਯਾਦ ਨਾ ਕਰੇ। ਕੋਈ ਸੁੱਖ ਕਰਕੇ ਨਹੀਂ ਕਰਦਾ, ਕੋਈ ਦੁੱਖ ਕਰਕੇ ਨਹੀਂ ਕਰਦਾ। ਕਈਆਂ ਨੂੰ ਦੁੱਖ ਰੋਕ ਦਿੰਦਾ ਹੈ, ਨਹੀਂ ਪਾਠ ਕਰ ਸਕਦੇ, ਨਹੀਂ ਗੁਰਦੁਆਰੇ ਆਏ। ਕਈ ਬਥੇਰਿਆਂ ਨੂੰ ਸੁੱਖ ਰੋਕ ਦਿੰਦਾ ਹੈ। ਵਿਦਵਾਨ ਤੇ ਇੰਜ ਕਹਿੰਦੇ ਨੇ, ਇਤਨਾ ਦੁੱਖ ਨਹੀਂ ਰੋਕਦਾ ਜਿਤਨਾ ਸੁੱਖ ਰੋਕਦਾ ਹੈ। ਕਈਆਂ ਲਈ ਸੁੱਖ ਹੀ ਦੁੱਖ ਬਣ ਜਾਂਦੇ ਨੇ ਔਰ ਕਈਆਂ ਲਈ ਫਿਰ ਦੁੱਖ ਦਾਰੂ ਬਣ ਜਾਂਦਾ ਹੈ। ਦੁੱਖ ਦਾਰੂ ਕਦੋਂ? ਸੁਖ ਰੋਗ ਭਇਆ। ਜਿਸ ਬੰਦੇ ਨੂੰ ਸੁੱਖ ਨੇ ਰੋਗੀ ਬਣਾ ਦਿੱਤਾ ਹੈ, ਸੁੱਖ ਨੇ ਅਯਾਸ਼ ਬਣਾ ਦਿੱਤਾ ਹੈ, ਸੁੱਖ ਨੇ ਹੰਕਾਰੀ ਬਣਾ ਦਿੱਤਾ ਹੈ, ਸੁੱਖ ਨੇ ਦੁਰਾਚਾਰੀ ਬਣਾ ਦਿੱਤਾ ਹੈ, ਸੁੱਖ ਨੇ ਆਲਸੀ ਬਣਾ ਦਿੱਤਾ ਹੈ, ਇਹ ਕਥਾ ਕੀਰਤਨ ਕਰਕੇ ਨਹੀਂ ਜਾਗੇਗਾ, ਇਹ ਤੇ ਸੁਣੇਗਾ ਹੀ ਨਹੀਂ, ਆਏਗਾ ਹੀ ਨਹੀਂ। ਇਹ ਵਾਹਿਗੁਰੂ ਦੇ ਨਾਮ ਕਰਕੇ ਨਹੀਂ ਜਾਗੇਗਾ, ਇਹ ਤੇ ਜਪੇਗਾ ਹੀ ਨਹੀਂ, ਇਹ ਤੇ ਆਏਗਾ ਹੀ ਨਹੀਂ। ਫਿਰ ਇਹ ਕਿਵੇਂ ਜਾਗੇਗਾ? ਇਹਨੂੰ ਦੁੱਖ ਦੀ ਚੋਟ ਜਗਾਏਗੀ। ਕੋਈ ਦੁੱਖ ਦੀ ਚੋਟ ਲੱਗੇਗੀ, ਫਿਰ ਇਹ ਜਾਗੇਗਾ, ਉਂਝ ਨਹੀਂ ਜਾਗ ਸਕਦਾ। ਕਿਹੜਾ? ਜਿਹਨੂੰ ਸੁੱਖ ਨੇ ਅਯਾਸ਼ ਬਣਾ ਦਿੱਤਾ ਹੈ, ਸੁੱਖ ਨੇ ਦੁਖੀ ਬਣਾ ਦਿੱਤਾ ਹੈ, ਜੋ ਸੁੱਖਾਂ ਕਰਕੇ ਆਲਸੀ ਹੋ ਗਿਆ, ਜੋ ਸੁੱਖਾਂ ਕਰਕੇ ਪ੍ਰਭੂ ਨੂੰ ਭੁੱਲ ਗਿਆ ਹੈ, ਇਹਨੂੰ ਕੋਈ ਦੁੱਖ ਦੀ ਚੋਟ ਹੀ ਜਗਾ ਸਕਦੀ ਹੈ, ਉਂਝ ਨਹੀਂ। ਦੁਨੀਆ ਦੇ ਪਹਿਲੇ ਰਹਿਬਰੀ ਪੁਰਸ਼ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਕਹਿੰਦੇ ਨੇ ਦੁੱਖ ਪਰਮਾਤਮਾ ਦੀ ਤਰਫੋਂ ਕਰੋਪੀ ਨਹੀਂ, ਇਹ ਵੀ ਇੱਕ ਦਾਰੂ ਹੈ। ਦੁੱਖ ਦਾਰੂ ਕੇਤਿਆਂ ਦੂਖ ਭੂਖ ਸਦ ਮਾਰ, ਐ ਭੈ ਦਾਤ ਤੇਰੀ ਦਾਤਾਰ। ਹੇ ਪ੍ਰਭੂ, ਅਨੰਤ ਦਾਤਾਂ ਦੇ ਚੋਂ ਇਹ ਵੀ ਇੱਕ ਤੇਰੀ ਦਾਤ ਹੈ। ਕੁਝ ਮਨੁੱਖ ਐਸੇ ਨੇ ਜੋ ਗਿਆਨ ਨਾਲ, ਕਥਾ ਕੀਰਤਨ ਨਾਲ ਠੀਕ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੇ ਸੁਣਨਾ ਹੀ ਨਹੀਂ, ਇਸ ਪਾਸੇ ਦੀ ਉਹਨਾਂ ਦੀ ਰੁਚੀ ਨਹੀਂ। ਇਹ ਸ਼ਾਇਦ ਦੁੱਖ ਦੀ ਚੋਟ ਨਾਲ ਜਾਗਣ। ਪਰ ਜੋ ਬ੍ਰਹਮ ਗਿਆਨੀ ਹੈ, ਜੋ ਪੂਰਨ ਪੁਰਖ ਹੈ, ਦੁੱਖ ਸੁੱਖ ਏਕ ਸਮਾਨ, ਨਾ ਦੁੱਖ ਕਰਕੇ ਰੁਕਦਾ ਹੈ, ਨਾ ਸੁੱਖ ਕਰਕੇ ਰੁਕਦਾ ਹੈ। ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਇੱਥੇ ਤੱਕ ਆਪਾਂ ਸਵੇਰੇ ਵਿਚਾਰ ਸਰਵਣ ਕੀਤੀ।
ਉਹਦੀ ਦਇਆ ਸਾਰਿਆਂ ਜੀਵਾਂ ਤੇ ਹੋਵੇਗੀ ਔਰ ਹਰ ਵਕਤ ਹਰ ਹਾਲਤ ਦੇ ਚ ਹੋਵੇਗੀ। ਥੋੜਾ ਜਿਹਾ ਦਇਆ ਦਾ ਮਨੋਵਿਗਿਆਨ ਸਰਵਨ ਕਰਨਾ। ਅਕਸਰ ਦਇਆ, ਅਗਰ ਕੋਈ ਦਿਆਲੂ ਮਨੁੱਖ ਹੈ ਤਾਂ ਕਿਸੇ ਦੀ ਕਮਜ਼ੋਰੀ ਤੇ ਆਵੇਗੀ। ਕੋਈ ਧਨ ਕਰਕੇ ਕਮਜ਼ੋਰ ਹੈ, ਕੋਈ ਸਰੀਰ ਕਰਕੇ ਕਮਜ਼ੋਰ ਹੈ, ਅਤੰਤ ਬਿਮਾਰ ਹੈ, ਰੋਗੀ ਹੈ, ਕੋਈ ਸਮਾਜ ਕਰਕੇ ਬੜਾ ਕਮਜ਼ੋਰ ਹੈ। ਕਮਜ਼ੋਰੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ। ਦਇਆ ਕਮਜ਼ੋਰੀ ਤੇ ਆਉਂਦੀ ਹੈ, ਪਰ ਇਹ ਬਾਹਰ ਦੀ ਕਮਜ਼ੋਰੀ, ਸਰੀਰਕ ਕਮਜ਼ੋਰੀ, ਆਰਥਿਕ ਕਮਜ਼ੋਰੀ, ਇਸ ਤੇ ਦਇਆ ਆਉਂਦੀ ਹੈ। ਮਾਨਸਿਕ ਕਮਜ਼ੋਰੀ ਵੀ ਆਉਂਦੀ ਹੈ।